ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਪੰਜਾਬੀ ਗਾਇਕ Jazzy B ਸੱਚਖੰਡ ਸ਼੍ਰੀ ਹਰਮਿੰਦਰ ਸਾਹਿਬ ਵਿਖੇ ਹੋਏ ਨਤਮਸਤਕ। ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਵਾਹਿਗੁਰੂ ਜੀ ਦਾ ਆਸ਼ੀਰਵਾਦ ਲਿਆ ਤੇ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ Jazzy B ਨੇ ਕਿਹਾ ਕਿ ਨਵੇਂ ਸਾਲ ਦੇ ਮੌਕੇ ਗੁਰੂ ਘਰ ਵਿੱਚ ਮੱਥਾ ਟੇਕਣ ਲਈ ਆਏ ਹਾਂ ਤੇ ਨਵਾਂ ਸਾਲ ਸਭ ਲਈ ਖੁਸ਼ੀਆਂ ਭਰਿਆ ਹੋਵੇ ਤੇ ਕੌਮ ਚੜ੍ਹਦੀ ਕਲਾ ਵਿੱਚ ਰਹੇ, ਤੇ ਕਿਹਾ ਕਿ ਜਿਹੜੀ ਮਨ ਨੂੰ ਸ਼ਾਂਤੀ ਗੁਰੂ ਘਰ ਆ ਕੇ ਮਿਲਦੀ ਹੈ, ਇਹ ਸ਼ਾਂਤੀ ਹੋਰ ਕਿਤੇ ਨਹੀਂ ਮਿਲਦੀ। ਉਹਨਾਂ ਨੇ ਕਿਹਾ ਕਿ ਜਦੋਂ ਸਟੇਜ ਤੇ ਵੀ ਚੜ੍ਹਦੇ ਹਾਂ ਤਾਂ ਪਹਿਲਾਂ ਬਾਣੀ ਤੋਂ ਸ਼ੁਰੂਆਤ ਕਰਦੇ ਹਾਂ ਤੇ ਕਿਹਾ ਬਾਣੀ ਤੋਂ ਉੱਪਰ ਕੁਝ ਨਹੀਂ ਹੈ ਤੇ ਸੰਗਤਾਂ ਨੂੰ ਅਪੀਲ ਕਰਦਾ ਹਾਂ ਆਪਸ ਵਿੱਚ ਸਭ ਨੂੰ ਪਿਆਰ ਤੇ ਸਤਿਕਾਰ ਦਿਓ। ਉਹਨਾਂ ਕਿਹਾ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਆਪਣੇ ਬੱਚਿਆਂ ਨੂੰ ਉਸ ਨਾਲ ਜ਼ਰੂਰ ਜੋੜੋ ਤੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਜ਼ਰੂਰ ਸਿਖਾਓ।
ਬਹੁਤ ਜਗ੍ਹਾ ਜਾਈਦਾ, ਜਦੋਂ ਇੱਥੇ ਆਉਂਦੇ ਨਾ, ਇਹ ਮਤਲਬ ਜਿੱਦਾਂ ਦੀ ਸ਼ਾਂਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ। ਸੋ ਅੱਜ ਸ਼ੁਕਰਾਨਾ ਕੀਤਾ ਮਾਲਕ ਦਾ ਤੇ ਬਸ ਸਾਰੇ ਇਹੀ ਅਰਦਾਸ ਕੀਤੀ ਹੈ ਵੀ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ, ਸੁੱਖ ਸ਼ਾਂਤੀ ਹੋਵੇ ਦੋ ਹਜ਼ਾਰ ਚੌਵੀ ਵਿੱਚ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਦਰ ਹੈ, ਨਿਰੰਤਰ ਬਾਣੀ ਦਾ ਪ੍ਰਵਾਹ ਚੱਲਦਾ, ਕਿੰਨਾ ਕੁ ਮਨ ਨੂੰ ਸਕੂਨ?
ਬਹੁਤ ਹੀ ਬਹੁਤ। ਮੈਂ ਤਾਂ ਸਰਬਜੀਤ ਉਹੀ ਗੱਲ ਕਰ ਰਿਹਾ ਸੀ, ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਵੀ Jazzy B ਬਣ ਕੇ ਨਹੀਂ ਮੈਂ ਆਇਆ ਸੀਗਾ, ਮਤਲਬ ਕਿਸੇ ਨੂੰ ਪਤਾ ਨਹੀਂ ਸੀ। ਉਦੋਂ ਅਸੀਂ ਨਵਾਂ ਸਾਲ ਇੱਥੇ ਮਨਾਇਆ, ਜਿਹੜਾ ਉਹ ਸਵਾਦ ਆਇਆ ਸੀ, ਅੱਜ ਵੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਬਸ ਇਹ ਤੋਂ ਉੱਤੇ ਕੁਛ ਨਹੀਂ ਹੈ ਜੀ, ਗੁਰਬਾਣੀ ਤੋਂ ਉੱਤੇ ਕੁਛ ਨਹੀਂ ਹੈ। ਬਿਲਕੁਲ
ਕਿ ਨਵਾਂ ਕੰਸੈਪਟ ਲੈ ਕੇ ਆ ਰਹੇ ਹੋ ਜੀ ਆਪਣੇ ਅਰਦਾਸ ਵਿੱਚ?
ਅੱਜ ਬਸ ਬਸ ਜੀ ਬਸ ਬਸ
ਇੱਥੇ ਤੇ ਹੁਣ ਧਾਰਮਿਕ ਹੀ ਹੈ ਜੀ,
ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਤੁਸੀਂ ਅੱਜ ਇੱਥੋਂ ਕਰ ਰਹੇ ਹੋ,
ਅੱਜ ਸਾਰੇ ਹਮੇਸ਼ਾ ਹੀ ਮੇਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਹੀ ਸ਼ੁਰੂ ਹੁੰਦੀ ਆ। ਜਦੋਂ ਬਸ ਮਾਲਕ ਦਾ ਨਾਮ ਲੈ ਕੇ ਜਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ, ਪਰ ਗੁਰਬਾਣੀ ਦੇ ਵਿੱਚ ਜੋ ਪਾਵਰ ਹੈ ਜੀ, ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਹੈਗੀ।
ਕਿਤੇ ਵੀ ਨਹੀਂ।
It's unbelievable. ਸਹੀ ਗੱਲ।
ਸੰਗਤਾਂ ਨੂੰ ਕੀ ਕਹਿਣਾ ਚਾਹੋ?
ਪਰ ਸੰਗਤਾਂ ਨੂੰ ਇਹੀ ਹੈ ਜੀ, ਪਿਆਰ ਸਤਿਕਾਰ ਵੰਡਣਾ ਚਾਹੀਦਾ ਆਪਸ ਦੇ ਵਿੱਚ। ਜਿੰਨਾ ਪਿਆਰ ਵੰਡੋਗੇ ਉਨਾ ਤੁਹਾਨੂੰ ਦੁੱਗਣਾ ਚੌਗਣਾ ਪਿਆਰ ਮਿਲੂਗਾ। ਨਫ਼ਰਤ ਤੋਂ ਆਪਾਂ ਦੂਰ ਰਹਿਣਾ। ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਹੋ ਉਹਦੇ ਨਾਲ ਜ਼ਰੂਰ ਜੋੜੋ, ਆਪਣੀ ਮਾਂ ਬੋਲੀ ਪੰਜਾਬੀ ਨਾਲ ਜ਼ਰੂਰ ਜੋੜੋ। ਇਹ ਮੇਰੀ ਹੱਥ ਜੋੜ ਕੇ ਬੇਨਤੀ। ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ, ਕਾਇਦੇ ਲੈਣ ਦੀ ਲੋੜ ਨਹੀਂ ਪੈਂਦੀ, ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ। ਆਪਾਂ ਬਲੇਮ ਕਰ ਦਿੰਦੇ ਆ ਬੱਚਿਆਂ ਨੂੰ, ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ। ਸੋ ਟਾਈਮ ਦਿਆ ਕਰੋ ਬੱਚਿਆਂ ਨੂੰ, ਪੰਜਾਬੀ ਜ਼ਰੂਰ ਸਿਖਾਓ ਜੀ। ਧੰਨਵਾਦ। ਧੰਨਵਾਦ।
Aone punjabi T V ਤੋਂ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।